ਨਵਾਂ ਸ਼ਹਿਰ ਬੰਗਾ ਰੋਡ ਤੇ ਪਿੰਡ ਬਾੜੋਵਾਲ ਦੇ ਨੇੜੇ ਕਾਰ ਮੋਟਰਸਾਈਕਲ ਦੀ ਟੱਕਰ ਵਿੱਚ ਦੋ ਨੌਜਵਾਨਾਂ ਦੀ ਮੌਤ ਤਿੰਨ ਨੌਜਵਾਨ ਹੋਏ ਫੱਟੜ ਇੱਕ ਧਾਰਮਿਕ ਸਥਾਨ ਤੇ ਸਵੇਰੇ ਸਵੇਰੇ ਜਦੋਂ ਉਹ ਘਰੋਂ ਨਿਕਲੇ ਪੰਜ ਨੌਜਵਾਨ ਤਾਂ ਇੱਕ ਮੋਟਰਸਾਈਕਲ ਤੇ ਮੱਥਾ ਟੇਕਣ ਲਈ ਗਏ ਸਨ ਮੱਥਾ ਟੇਕਣ ਤੋਂ ਬਾਅਦ ਜਦੋਂ ਇਹ ਪੰਜੇ ਨੌਜਵਾਨ ਵਾਪਸ ਪਿੰਡ ਬਾੜੋਵਾਲ ਨੂੰ ਆਰੇਸੰਤਾ ਇਨਾਂ ਦਾ ਐਕਸੀਡੈਂਟ ਫਗਵਾੜਾ ਸਾਈਡ ਤੋਂ ਆਉਂਦੀ ਇੱਕ ਕਾਰ ਦੇ ਨਾਲ ਹੋ ਗਿਆ ਜਿੱਥੇ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਟਾਹਾਂ ਕਲੇਰਾ ਵਿਖੇ ਦਾਖਲ ਕਰਵਾਇਆ ਗਿਆ ਪੁਲਿਸ ਅਨੁਸਾਰ ਮਰਨ ਵਾਲੇ ਦੋ ਨੌਜਵਾਨਾਂ ਦੇ ਨਾਮ ਸਾਹਿਲ ਪੁੱਤਰ ਮੰਗੂਰਾਮ 19 ਸਾਲ ਸੁਖਬੀਰ ਸਰੋਆ ਪੁੱਤਰ ਗੁਰਸੇਵਕ ਰਾਮ 16 ਸਾਲ ਦੀ ਮੌਤ ਹੋ ਗਈ ਰਮ ਸ਼ਰਮਾ ਕਮਲਜੀਤ ਸਿੰਘ ਤੇ ਰਾਹੁਲ ਦੇ ਗੰਭੀਰ ਸੱਟਾਂ ਹੋਣ ਕਾਰਨ ਇਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਚਾਚੇ ਤਾਂ ਇਹਦੇ ਤੁਹਾਡੇ ਕੀ ਨਾਂ ਸੀ ਉਹਦਾ? ਕੀ ਨਾ ਤੁਹਾਡਾ ਮੇਰਾ ਨਾਮ ਸਰਪੀ ਸਿੰਘ ਜੀ ਪਿੰਡ ਬਾੜੋਆ ਹਾਂਜੀ ਸਾਡੇ ਪਿੰਡ ਦੇ ਮੁੰਡੇ 5 ਰਾਸਾ ਦੇ ਮਜਾਦੇ ਮੱਥਾ ਟੇਕਣ ਗਏ ਸੀ ਉਹ ਕਿ ਮੱਥਾ ਟੇਕ ਕੇ ਆ ਰਹੇ ਸੀ ਤੇ ਗੁਜਾਰੀ ਮੋੜ ਦੇ ਉੱਤੇ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ ਜਿਹਦੇ ਵਿੱਚ ਗੱਡੀ ਵੱਜੀ ਇਹਨਾਂ ਦੇ ਵਿੱਚ ਨਾਂ ਸੀ ਇਹਨਾਂ ਦਾ ਸਾਹਿਲ son of ਮਗਦੂਰਾਮ 19 ਸਗਵੀਰ ਸਰੂਆ ਅਨਰਵ ਗੁਦਸੀਪਰਾਮ 14 ਦਾ ਇਹ ਦੋਨਾਂ ਦੀ ਮੌਤ ਹੋ ਗਈ ਹੈ। ਤਰਨ ਸ਼ਰਮਾ ਸਾਨਾਪੱਖ ਸਜੀਤ 19 ਸਾਲ ਕਮਲਜੀਤ ਸਿੰਘ ਸਾਨਾਪੱਖ ਸਰਦੇਵ ਸਿੰਘ 19 ਸਾਲ ਰਾਹੁਲ ਸੰਨੋਪ ਤਫਸੀਮ ਖਾਨ 21 ਸਾਲ ਇਹਨਾਂ ਦੀ ਇਹ ਉਮਰ ਦੀ ਇਹਨਾਂ ਦੇ ਗੰਭੀਰ ਸਰੀਅਸ ਹੋਆ ਇਲਾਜ ਨਹੀਂ ਹੋਆ ਤੇ ਇਹ ਇੱਕੋ ਹੀ ਮੋਟਰਸਾਈਕਲ ਤੇ ਪੰਜ ਜਣੇ ਦੋ ਮੋਟਰਸਾਈਕਲ ਤੇ ਪੰਜ ਜਣੇ ਕੋਤਾਰ ਮਕਸਾ ਤੇ ਮਥੜੀ ਕਰ ਰਹੀ ਹਾਂ ਜੀ ਹਾਂ ਜੀ ਰਾਜ ਸਾਹਿਬ ਜੀ ਜੀ ਤੁਮ ਮਖਾ ਦੇ ਕੇ ਆ ਰਹੇ ਜੀ। ਇਹ ਤਕਰੀਬਨ 7 ਵਜੇ ਹੋਇਆ ਐਕਸੀਡੈਂਟ। ਅਰਗਵੀਰ ਜੀ ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਬੰਗਾ ਫਗਵਾੜਾ ਰੋਡ ਤੇ ਐਕਸੀਡੈਂਟ ਹੋਇਆ? ਇਹ ਆਹ ਮੁਜਾਰੀ ਤੋਂ ਆਏ ਸੀ ਮੋਟਰਸਾਈਕਲ ਤੇ ਪਾਣੀ। ਇੱਥੋਂ ਮੁਜਾਰੀ ਤੋਂ ਗੜਵਾਲ ਨੂੰ ਕ੍ਰੋਸ ਕਰ ਲੱਗੇ ਸੀ। ਦੇਖਿਆ ਨਹੀਂ ਬਿਨਾ ਦੇਖੇ ਕ੍ਰੋਸ ਕਰਤਾ ਕਿਸ਼ੋਂ ਗੱਡੀ ਗਲੰਦਰ ਪਰ ਆਲੀ ਸੀ। ਉਹ ਨਾ ਟਕਰਾਉਂਦੀ। ਇਹ ਕਿੰਨੇ ਜਨੇ ਸੀਗੇ ਮੋਟਰਸਾਈਕਲ ਤੇ? ਪੰਜ ਜਨੇ। ਪੰਜ ਜਨੇ ਗੱਡੀ ਦੇ ਵਿੱਚ? ਇੱਕ ਜਨੇ। ਇੱਕ ਮੈਂਬਰ ਸੀ। ਇਹ ਕਿੰਨੇ ਜਣਿਆਂ ਦੀ ਕੈਜੂਐਲਟੀ ਆ? 2 ਜਣਿਆਂ ਦੀ ਡੈਥ ਹੋਈ ਆ ਤੇ 3 ਜਣੇ ਜ਼ਖਮੀ ਆ। 6 ਲੱਖ। ਅ ਦੋ ਦੇ ਕੀ ਨਾਮ ਆ? ਇੱਕ ਦਾ ਨਾਮ ਹੈ ਸਾਹਿਲ। ਉੱਪਰ ਮੰਗੂਰਾ ਕਸ਼ਮੀਰ ਤੋਂ ਆਪਰ ਤੋਂ ਕਸੇ ਮੁਕਾ। ਇਹ ਕਿੰਨੀ ਉਮਰ ਇਹਨਾਂ ਦੀ? ਇੱਕ ਵੀ 19 ਸਾਲ ਦੀ ਇੱਕ ਦੀ 16 ਸਾਲ ਦੀ। ਇਹ ਕਹਤਿਆਂ ਆ ਰਿਹਾ ਜੀ ਬਾਰੇ ਮੋਟਰ ਸਿਕਲ ਹੀ ਹੋਣਾ। ਵੱਜੇ ਕਿਹਦੇ ਨਾਲ? ਕਾਰ ਕੋਲੇ ਟੱਕਰ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ? ਨਾਰਮਲ ਕਾਰਵਾਈ। ਕਾਰ ਦੇ ਗਣਾਂਪਲੀ ਸਟੂਡੀਓ ਗ੍ਰਾਮ ਕਾਰ ਵਾਲੇ ਇੱਥੇ ਹੀ ਹੈ ਹਾਂਜੀ ਉਹਨਾਂ ਦਾ ਕੀ ਨਾਮ ਹੈ ਕਾਰ ਵਾਲਿਆਂ ਦਾ ਕਾਰ ਦਾ ਨਾਮ ਹੈਗਾ ਅਰਪਣ ਗਵੇਜਾ ਇਹ ਕਿੱਥੋਂ ਆ ਰਹੇ ਸੀ ਜਲੰਧ ਤੋਂ ਆ ਰਹੇ ਹਾਂ ਥੈਂਕ ਯੂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ